ਇਹ ਵੀਡੀਓ ਆਪਾਂ ਬਾਗਬਾਨਾਂ ਲਈ ਬਣਾ ਰਹੇ ਹਾਂ। ਕਿੰਨੂ ਮੰਡੀ ਦੇ ਵਿੱਚ ਖੜ੍ਹੇ ਹੋਏ ਹਾਂ ਇਸ ਸਮੇਂ ਤੇ ਕਿੰਨੂ ਮੰਡੀ ਹੈ ਜਿਹੜੀ ਉਹ 28 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ। 28 ਸਤੰਬਰ ਤੋਂ ਸ਼ਾਮ 4 ਵਜੇ ਤੋਂ 7 ਵਜੇ ਤੱਕ ਬੋਲੀ ਹੋਇਆ ਕਰੇਗੀ ਤੇ ਜਿਹੜੀ ਇਹ 28 ਸਤੰਬਰ ਤੋਂ ਲੈ ਕੇ ਜਿਹੜੀ ਮੰਡੀ ਹੈ, ਇਹ ਕਰੀਬ ਫਰਵਰੀ ਮਾਰਚ ਤੱਕ ਹੈ ਜਿਹੜੀ ਉਹ ਚੱਲਦੀ ਹੁੰਦੀ ਹੈ। ਫਿਲਹਾਲ ਜਿਹੜਾ ਇਹਦਾ ਟਾਈਮ ਹੈ ਉਹ 4 ਵਜੇ ਤੋਂ 7 ਵਜੇ ਦਾ ਰੱਖਿਆ ਗਿਆ, ਜਦੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੋਲੀ ਦਾ ਸਮਾਂ ਹੈ ਉਹ ਵਧਾਇਆ ਜਾਵੇਗਾ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਇਹ ਜ਼ਰੂਰ ਸਾਂਝੀ ਕਰਨੀ ਹੈ ਕਿ ਕਿੰਨੂ ਮੰਡੀ ਜਿਹੜੀ 28 ਸਤੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ, ਕਿੰਨੂ ਮੰਡੀ ਦਾ ਕਿਸਾਨਾਂ ਨੂੰ ਕਿੰਨਾ ਕੁ ਲਾਭ ਹੈ ਜਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿੰਨਾ ਕੁ ਜਿਹੜਾ ਫਾਇਦਾ ਇਹਦਾ ਮਿਲਦਾ ਤੇ ਬਾਗਬਾਨ ਬਾਗਾਂ ਦੇ ਹਾਲਾਤ ਹੈ ਜਿਹੜੇ ਉਹ ਕਿੰਨੂ ਦੇ ਕੀ ਹਾਲਾਤ ਹੈ, ਉਹ ਵੀ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਪਿੰਡਾਂ ਦੇ ਵਿੱਚ ਰੇਟ ਕੀ ਸੌਦੇ ਹੋ ਰਹੇ ਆ। ਜਿਹੜੀ ਸਾਡੇ ਕੋਲੇ ਜਾਣਕਾਰੀ ਆਈ ਹੈ ਵੀ 15 ਤੋਂ 17 18 ਰੁਪਏ ਜਿਹੜਾ ਹਰਾ ਕਿੰਨੂ ਹੈ ਉਹ ਦਿੱਲੀ ਸਮੇਤ ਵੱਖ-ਵੱਖ ਜਿਹੜਾ ਹਿੱਸਿਆਂ ਦੇ ਵਿੱਚ, ਵੱਖ-ਵੱਖ ਮੰਡੀਆਂ ਦੇ ਵਿੱਚ ਵਿਕ ਰਿਹਾ ਹੈ। ਤੇ ਫਿਲਹਾਲ ਜਿਹੜਾ 28 ਸਤੰਬਰ ਤੋਂ ਆਪਣੇ ਅਬੋਹਰ ਦੇ ਵਿੱਚ, ਕਿਉਂਕਿ ਕਿੰਨੂ ਹੈ ਜਿਹੜਾ ਉਹ ਪੰਜਾਬ ਦਾ ਸਭ ਤੋਂ ਵੱਧ ਜਿਹੜਾ ਕਿੰਨੂ ਉਹ ਅਬੋਹਰ ਇਲਾਕੇ ਦੇ ਵਿੱਚ ਹੈ ਤੇ ਇੱਥੇ ਹੀ ਜਿਹੜਾ ਮੰਡੀ ਹੈ ਜਿਹੜੀ ਉਹ ਬਣੀ ਹੋਈ ਹੈ। ਤੇ ਕਿੰਨੂ ਮੰਡੀ ਨੂੰ ਲੈ ਕੇ ਪਿਛਲੇ ਸਾਲਾਂ ਦੇ ਵਿੱਚ ਕਈ ਤਰ੍ਹਾਂ ਦੇ ਵਿਰੋਧ ਵੀ ਹੁੰਦੇ ਰਹੇ ਹੈ ਤੇ ਐਤਕੀ 28 ਸਤੰਬਰ ਤੋਂ ਜਿਹੜੀ ਕਿੰਨੂ ਮੰਡੀ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਅਬੋਹਰ ਦੀ ਕਿੰਨੂ ਮੰਡੀ ਦੇ ਵਿੱਚ ਖੜ੍ਹੇ ਹਾਂ ਆਪਾਂ ਫਿਲਹਾਲ। ਜਿਹੜਾ ਅੱਜ ਤੁਹਾਨੂੰ ਪਤਾ ਹੀ ਹੈ ਕਿ ਕਈ ਥਾਵਾਂ ਤੇ ਹੜ੍ਹਾਂ ਦੀ ਮਾਰ ਪਈ ਆ, ਪਾਣੀ ਦੀ ਬਹੁਤ ਮਾਰ ਪਈ ਆ। ਅਬੋਹਰ ਇਲਾਕੇ ਦੇ ਬਾਗ ਬਹੁਤ ਜ਼ਿਆਦਾ ਖਰਾਬ ਹੋ ਗਏ, ਫਲ ਬੜਾ ਖਰਾਬ ਹੋ ਗਿਆ, ਲੋਕਾਂ ਦੇ ਬਾਗ ਹੈ ਜਿਹੜੇ ਸੁੱਕ ਗਏ, ਫਰੂਟ ਹੈ ਜਿਹੜਾ ਉਹ ਬੂਟਿਆਂ ਦੇ ਲੱਗਿਆ ਲਗਾਇਆ ਜਿਹੜਾ ਉਹ ਸੁੱਕ ਗਿਆ। ਤਾਂ ਬਹੁਤ ਹਾਲਾਤ ਆ ਜਿਹੜੇ ਉਹ ਕਿੰਨੂ ਦੇ ਐਤਕੀ ਮਾੜੇ ਆ। ਪਰ ਭਾਅ ਨੂੰ ਲੈ ਕੇ ਜਿਹੜਾ ਇੱਕ ਪਿੰਡਾਂ ਦੇ ਵਿੱਚੋਂ ਇਹ ਵੀ ਜਾਣਕਾਰੀ ਆਈ ਹੈ, ਜਿਹੜੇ ਪਿੰਡਾਂ ਦੇ ਵਿੱਚ ਸੌਦੇ ਹੋ ਰਹੇ ਆ ਉਹ ਚੰਗੇ ਭਾਅ ਦੇ ਸੌਦੇ ਆ ਜਿਹੜੇ ਉਹ ਹੋ ਰਹੇ ਆ। ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਸਾਡਾ ਮਕਸਦ ਤੁਹਾਨੂੰ ਇਹ ਜਾਣਕਾਰੀ ਦੇਣਾ ਸੀ ਕਿ ਅਬੋਹਰ ਦੀ ਕਿੰਨੂ ਮੰਡੀ 28 ਸਤੰਬਰ ਤੋਂ ਸ਼ਾਮ 4 ਵਜੇ ਤੋਂ ਬੋਲੀ ਸ਼ੁਰੂ ਹੋਣ ਜਾ ਰਹੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਹੈ ਜਿਹੜੀ ਉਹ ਚੱਲੂਗੀ। ਕਰੀਬ ਇਹ 5 ਮਹੀਨੇ ਜਿਹੜਾ ਸੀਜ਼ਨ ਹੈ, 4-5 ਮਹੀਨੇ ਚੱਲਣਾ। ਕਈ ਮੰਡੀਆਂ ਦੇ ਵਿੱਚ ਹਰਾ ਕਿੰਨੂ ਜਾਂਦਾ, ਦਿੱਲੀ ਦੇ ਵਿੱਚ ਹਰਾ ਕਿੰਨੂ ਜਾਂਦਾ, ਤਾਂ ਕਈ ਜਿਹੜੇ ਛੋਟੇ ਕਿਸਾਨ ਆ ਉਹ ਮੰਡੀ ਦੇ ਵਿੱਚ ਕਿੰਨੂ ਲੈ ਕੇ ਆਉਂਦੇ ਆ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਕਿੰਨੂ ਦੇ ਹਾਲਾਤ ਕੀ ਆ, ਪਿੰਡਾਂ ਦੇ ਵਿੱਚ ਸੌਦੇ ਕੀ ਭਾਅ ਹੋ ਰਹੇ ਆ। ਤਾਂ 28 ਸਤੰਬਰ ਤੋਂ ਅਬੋਹਰ ਦੀ ਕਿੰਨੂ ਮੰਡੀ ਹੈ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ। ਦਿਖਾ ਦਈਏ ਕਿ ਮੰਡੀ ਦੇ ਵਿੱਚ ਜਿਹੜੀ ਕਿੰਨੂ ਮੰਡੀ, ਜਿੱਥੇ ਕਿੰਨੂ ਦੀ ਮੰਡੀ ਲੱਗਦੀ ਹੁੰਦੀ ਹੈ, ਉੱਥੇ ਕੀ ਹਾਲਾਤ ਹੈ ਫਿਲਹਾਲ। ਜਿਹੜਾ ਇੱਕ ਪਾਸੇ ਤਾਂ 28 ਸਤੰਬਰ ਤੋਂ ਬੋਲੀ ਹੈ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ ਤੇ ਦੂਜੇ ਪਾਸੇ ਇਸ ਜਗ੍ਹਾ ਦੇ ਹਾਲਾਤ ਤੁਸੀਂ ਆਪ ਦੇਖ ਲਓ ਕਿ ਸਫਾਈ ਦੇ ਪ੍ਰਬੰਧ ਦੇਖ ਲਓ ਜਾਂ ਵੈਸੇ ਕੀ ਹਾਲਾਤ ਨੇ ਉਹ ਤੁਹਾਡੇ ਸਾਹਮਣੇ ਹੈ, ਤਸਵੀਰਾਂ ਬਿਆਨ ਕਰ ਰਹੀਆਂ। ਤਾਂ ਇਹ 28 ਸਤੰਬਰ ਤੋਂ ਇਸ ਜਗ੍ਹਾ ਦੇ ਉੱਪਰ ਹੈ ਜਿਹੜੀ ਉਹ ਬੋਲੀ ਹੈ ਕਿੰਨੂ ਦੀ ਉਹ ਸ਼ੁਰੂ ਹੋਣ ਜਾ ਰਹੀ ਹੈ, ਕਿੰਨੂ ਮੰਡੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਆ। ਇਸ ਜਗ੍ਹਾ ਤੇ ਜਿਹੜੀ ਕਿੰਨੂ ਮੰਡੀ ਹੈ ਉਹ ਹਰ ਸਾਲ ਲੱਗਦੀ ਹੈ ਤੇ ਕਿੰਨੂ ਆ ਜਿਹੜਾ ਉਹ ਇੱਥੇ ਵਿਕਣ ਲਈ ਵੀ ਆਉਂਦਾ। ਇੱਥੋਂ ਵਪਾਰੀ ਆ ਜਿਹੜੇ ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਭੇਜਦੇ ਆ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।